ਝੁਰੜੀਆਂ ਪੈ ਗਈਆਂ ਜਾਂ ਆਪਣੇ ਫੇਸ ਦੇ ਉੱਤੇ ਪਿਗਮੈਂਟੇਸ਼ਨ ਹੋ ਗਈ, ਛਾਈਆਂ ਪੈ ਗਈਆਂ, ਤਾਂ ਉਹਨਾਂ ਵਾਸਤੇ ਜਿਹੜੇ ਅਸੀਂ ਇਹ ਨੁਸਖਾ ਲੈ ਕੇ ਆਏ ਹਾਂ। ਹੁਣ ਤੁਸੀਂ ਆਪਣੇ ਆਪ ਹੀ ਮੈਨੂੰ ਇੱਕ ਗੱਲ ਕਹੀ ਹੈ ਸ਼ੁਰੂਆਤ ਦੇ ਵਿੱਚ ਵੀ ਇਹ ਸਾਨੂੰ ਹਲਦੀ ਉਹ ਲੱਗਦੀ ਹੈ ਜਿਹੜੀ ਵਿਆਹ ਤੋਂ ਪਹਿਲਾਂ ਉਬਟਨ ਦੇ ਵਿੱਚ, ਬਟਨੇ ਦੇ ਵਿੱਚ ਲੱਗਦਾ। ਤਾਂ ਤੁਸੀਂ ਮੈਨੂੰ ਦੱਸੋ ਵੀ ਆਪਣੇ ਬਜ਼ੁਰਗਾਂ ਤੋਂ ਇਹ ਪ੍ਰਥਾ ਚੱਲੀ ਆ ਰਹੀ ਹੈ। ਇਹ ਪ੍ਰਥਾ ਕਿਉਂ ਚੱਲੀ ਆ ਰਹੀ ਹੈ? ਕਿਉਂਕਿ ਇਹਦੇ ਵਿੱਚ, ਹਲਦੀ ਦੇ ਵਿੱਚ ਇੰਨੇ ਕੁ ਜ਼ਿਆਦਾ ਗੁਣ ਨੇ ਕਿ ਸਾਡੇ ਬਜ਼ੁਰਗ ਇਸ ਨੂੰ ਵਿਆਹ ਤੋਂ ਪਹਿਲਾਂ ਬੰਦੇ ਤੇ ਇਸ ਕਰਕੇ ਅਪਲਾਈ ਕਰਦੇ ਸੀ ਵੀ ਜਿਹੜੀ ਵੀ ਉਹਦੇ ਚਿਹਰੇ ਤੇ ਕੋਈ ਮੈਲ ਹੈ, ਕੋਈ ਕਿਸੇ ਤਰ੍ਹਾਂ ਦੀ ਛਾਈ ਹੈ, ਤਾਂ ਉਹ ਇਸ ਉਬਟਨ ਦੇ ਨਾਲ ਉਹ ਬਿਲਕੁਲ ਚਿਹਰਾ ਉਹਦਾ ਕਲੀਨ ਹੋ ਜਾਵੇ। ਲੇਕਿਨ ਆਪਾਂ ਕਰਦੇ ਕੀ ਹੈ, ਸਿਰਫ ਇਹਨੂੰ ਵਿਆਹ ਤੋਂ ਇੱਕ ਦਿਨ, 2 ਦਿਨ ਪਹਿਲਾਂ ਹੀ ਲਗਾਉਂਦੇ ਆ। ਉਸ ਤੋਂ ਬਾਅਦ ਇਹ ਜਿਹੜੀ ਹੈਗੀ ਆਪਾਂ ਇਹਦਾ ਯੂਜ਼ ਹਾਂ, ਬੇਸਿਕ ਰਸਮ ਬਣ ਕੇ ਰਹਿ ਗਈ ਹੈ।
ਰਸਮ ਬਣ ਕੇ ਰਹਿ ਗਈ।
ਜਦ ਕਿ ਜੇ ਆਪਾਂ ਇਸ ਨੁਸਖੇ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਇਸਤੇਮਾਲ ਕਰੀਏ ਤਾਂ ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਕਿਸੇ ਵੀ ਕੋਈ ਕਰੀਮ ਦੀ, ਕੋਈ ਕਿਸੇ ਬਿਊਟੀ ਪਾਰਲਰ 'ਚ ਜਾਣ ਦੀ ਤੁਹਾਨੂੰ ਲੋੜ ਨਹੀਂ ਪੈਣੀ।